ਹਾਂਜੀ ਵੀਰੋ, ਅੱਜ ਅਸੀਂ ਪਿੰਡ ਹਰੀਕਾ ਪੱਤਨ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਏ ਹਾਂ। ਆ ਜਿਹੜਾ ਤੁਸੀਂ ਰੋਡ ਦੇਖ ਰਹੇ ਜੇ, ਹਰੀਕੇ ਦੇ ਬਾਹਰ-ਬਾਹਰ ਬਾਈਪਾਸ ਤੇ ਰੋਡ ਵਾ। ਤੇ ਆ ਜਿਹੜਾ ਤੁਸੀਂ ਬਜ਼ੁਰਗ ਮੇਰੇ ਸਾਹਮਣੇ ਆ ਚੇਅਰ ਤੇ ਬੈਠਾ ਦੇਖ ਰਹੇ ਜੇ, ਇਹ ਬਜ਼ੁਰਗ ਨੂੰ ਆ ਵੀਰ ਨੇ, ਬਲੈਕ ਲੋਅਰ ਵਾਲੇ ਵੀਰ ਨੇ ਇਸ ਨੂੰ ਰੋਡ ਤੇ ਜਾਂਦੇ ਅ, ਦੇਖਿਆ ਸੀਗਾ, ਇਹਨੂੰ ਮਿਲਿਆ ਸੀਗਾ ਤੇ ਇਸ ਵੀਰ ਨੇ ਆਪਾਂ ਨੂੰ ਫੋਨ ਕੀਤਾ। ਤੇ ਆ ਜਿਹੜਾ ਬਜ਼ੁਰਗ ਮੈਂ ਤੁਹਾਨੂੰ ਚੰਗੀ ਤਰ੍ਹਾਂ ਕੈਮਰੇ ਦੇ ਸਾਹਮਣੇ ਦਿਖਾਉਣਾ ਵਾ, ਇਹ ਪਹਿਚਾਣਿਓ, ਕਿ ਇਹਦਾ ਕੋਈ ਵੀ ਜਾਣਕਾਰ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਓ। ਤੇ ਇਹਦਾ ਇਹਦਾ ਇਦਾਂ ਲੱਗਦਾ ਸੀਗਾ ਕਿ ਜਿਵੇਂ ਕਿਸੇ ਨੇ ਇਹਦੇ ਤੋਂ ਕੰਮ ਕਰਵਾ ਕੇ ਅ, ਤੇ ਇਹਨੂੰ ਅ, ਜਾਂ ਛੱਡ ਦਿੱਤਾ ਹੋਵੇ ਜਾਂ ਇਹ ਉੱਥੋਂ ਭੱਜ ਆਇਆ ਹੋਵੇ, ਕਿਉਂਕਿ ਜਦੋਂ ਇਸ ਦੇ ਅਸੀਂ ਹੱਥ ਵੇਖੇ ਤੇ ਹੱਥ ਕਾਫੀ ਜਿਵੇਂ ਹਰੇ ਚਾਰੇ ਦੇ ਨਾਲ ਲਿਬੜੇ ਸੀਗੇ, ਹੱਥ ਸਾਨੂੰ ਕਾਫੀ ਹਰਿਆ ਲੱਗਾ ਸੀਗਾ। ਤੇ ਇਹਦੇ ਅਸੀਂ ਅ, ਅ, ਕੱਪੜੇ ਲਵਾ ਕੇ ਹੱਥਾਂ ਬਾਹਾਂ ਚੈੱਕ ਕੀਤੀਆਂ, ਪਰ ਇਹਦਾ ਕੋਈ ਕੋਲ ਕੋਈ ਟੈਟੂ ਨਹੀਂ ਸੀ ਹੈਗਾ, ਕੋਈ ਕੁਝ ਨਹੀਂ ਸੀ ਇਹਦੀ ਅ, ਹੈਗੀ। ਤੇ ਪਰ ਇੰਨੀ ਠੰਡ ਦੇ ਵਿੱਚ ਵਿਚਾਰੇ ਨੇ ਪਤਾ ਨਹੀਂ ਰਾਤ ਦੀ ਰੋਟੀ ਖਾਧੀ ਕਿ ਨਹੀਂ ਖਾਧੀ। ਤੇ ਜੋ ਜਰੂਰ ਮੇਰੇ ਭਰਾ, ਮੇਰੀਆਂ ਭੈਣਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਹੋ ਸਕਦਾ ਕਿਸੇ ਦਾ ਆਪਣਾ ਗਵਾਚਾ ਹੋਵੇ ਤੇ ਤੁਹਾਡੀ ਵੀਡੀਓ ਸ਼ੇਅਰ ਕੀਤਿਆਂ ਆਪਣਾ ਉਹਨਾਂ ਨੂੰ ਮਿਲ ਜਾਵੇ। ਤੇ ਸਾਡਾ ਮੋਬਾਈਲ ਨੰਬਰ ਥੱਲੇ ਦਿੱਤਾ ਵਾ। ਪਿੰਡ marhana, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅਨਾਥ ਆਸ਼ਰਮ ਆਪਣਾ, ਧੰਨ ਧੰਨ ਬਾਬਾ ਰਤਨ ਦੇਵ ਜੀ ਅਨਾਥ ਆਸ਼ਰਮ। ਉੱਥੇ ਅਸੀਂ ਹੁਣ ਇਸ ਬਜ਼ੁਰਗ ਨੂੰ ਲੈ ਆਏ ਹਾਂ। ਤੇ ਜੇਕਰ ਕੋਈ ਵੀ ਭਰਾ ਭੈਣ ਇਸ ਬਜ਼ੁਰਗ ਨੂੰ ਜਾਣਦੇ ਹੋਣ ਤਾਂ ਜਰੂਰ ਸਾਡੇ ਨਾਲ ਸੰਪਰਕ ਕਰਿਓ। ਤੇ ਮੈਂ ਇਸ ਵੀਰ ਦਾ ਵੀ ਧੰਨਵਾਦ ਕਰਦਾ, ਇਸ ਬੂਹ ਵਾਲੇ ਵੀਰ ਦਾ, ਜਿਹਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਤੇ ਦੂਸਰੀ ਗੱਲ ਵੀਰ ਜੀ, ਅ, ਜੇਕਰ ਤੁਹਾਡੇ ਲਾਗੇ ਵੀ ਕੋਈ ਐਵੇਂ ਦਾ ਲਵਾਰਸ ਹੋਵੇ, ਮੰਦਬੁੱਧੀ ਹੋਵੇ ਜਾਂ ਕਿਸੇ ਨੇ ਉਸ ਨੂੰ ਕਿਡਨੈਪ ਕਰਕੇ ਜਾਂ ਗੁਲਾਮ ਬਣਾ ਕੇ ਕੰਮ ਕਰਵਾਉਂਦਾ ਹੋਵੇ ਤਾਂ ਸਾਡਾ ਮੋਬਾਈਲ ਨੰਬਰ ਉੱਤੇ ਦਿੱਤਾ, ਜਰੂਰ ਸੰਪਰਕ ਕਰਿਓ। ਤੇ ਅੱਜ ਆਵੇ ਆ ਜਿਹੜਾ ਹਰੀਕੇ ਤੋਂ ਫਲਾਈਓਵਰ ਲੰਘਦਾ, ਜਿਹੜਾ ਮਖੂ ਤੋਂ ਸਿੱਧਾ ਤਰਨਤਾਰਨ ਨੂੰ ਚੱਲ ਜਾਂਦਾ, ਉਹਦੇ ਥੱਲੇ ਇਹ ਬਜ਼ੁਰਗ ਤੁਰਿਆ ਫਿਰਦਾ ਸਾਨੂੰ ਮਿਲਿਆ ਸੀਗਾ। ਤੇ ਚਲੋ ਅ, ਵਾਹਿਗੁਰੂ ਦੀ ਮਿਹਰ ਨਾਲ ਅੱਜ ਸੇਵਾ ਦਾ ਮੌਕਾ ਮਿਲਿਆ ਇਸ ਵੀਰ ਦੀ ਬਦੌਲਤ। ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ। ਇੱਕ ਬੜੀ ਆਸ ਨਾਲ ਵੀਡੀਓ ਪਾਈ ਆ ਕਿ ਹੋ ਸਕਦਾ ਤੁਹਾਡੀ ਸ਼ੇਅਰ ਕੀਤਿਆਂ ਇਸ ਬਜ਼ੁਰਗ ਦਾ ਘਰ ਲੱਭ ਜੇ। ਆ ਮੈਂ ਹੋਰ ਤੁਹਾਨੂੰ ਲਾਗੋਂ ਦੀ ਕਰਕੇ ਵਿਖਾਉਣਾ ਵਾਂ। ਇੱਕ ਵਾਰੀ ਜਰੂਰ ਇਸ ਬਜ਼ੁਰਗ ਨੂੰ ਵੇਖ ਕੇ ਇੱਕ ਵਾਰੀ ਅ, ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਜੇਕਰ ਕਿਸੇ ਦੀ ਜਾਣ ਪਛਾਣ ਵਾਲਾ ਹੋਵੇ ਤਾਂ ਸਾਡੇ ਨਾਲ ਜਰੂਰ ਸੰਪਰਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।